ਪ੍ਰਸ਼ਾਦਾ ਪਾਣੀ ਛਕ ਲਿਆ ਹੁਣ। ਹੁਣ ਚੱਲਣ ਲੱਗੇ ਆਂ ਪਿੰਡ ਨੂੰ। ਸੱਤਾ ਛੱਡਣ ਆਇਆ ਗੱਡੀ ਕੋਲੇ। ਠੀਕ ਹੈ ਸੱਤੇ, ਬਾਏ ਬਾਏ ਬਾਏ। ਕੀ ਕੀਤਾ ਅੱਜ ਸਾਰੀ ਦਿਹਾੜੀ? ਟੀਵੀ ਦੇਖਿਆ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਹੈ 23 ਅਕਤੂਬਰ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਅੱਜ ਗੰਗਾਨਗਰ ਜਾਣਾ ਹੈ, ਉੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਆ। ਹੁਣ ਗੁਰਦੁਆਰਾ ਸਾਹਿਬ ਜਾ ਆਏ ਹਾਂ, ਜਲ ਪਾਣੀ ਛਕ ਲਿਆ ਤੇ ਹੁਣ ਜਾ ਕੇ ਗੁਰਦੁਆਰਾ ਸਾਹਿਬ ਤਿਆਰੀ ਕਰਦੇ ਹਾਂ। ਉੱਥੇ ਮਹਾਰਾਜ ਲੈ ਕੇ ਜਾਣੇ ਆ, ਉਹ ਤੋਂ ਬਾਅਦ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਾ ਹੈ। ਬਣੇ ਰਹੋ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਣੇ ਰਹੋ ਸਾਡੇ ਨਾਲ ਅੱਜ। ਸਮਰ ਸੁੱਤਾ ਪਿਆ। ਓਏ, ਜਾਣਾ ਨਹੀਂ? ਚੱਲ ਰਿਹਾ ਘਰੇ ਫਿਰ। ਗੱਡੀ ਸਾਫ਼ ਹੋ ਰਹੀ ਹੈ ਜੀ, ਨਾਨਕ ਕਰ ਰਿਹਾ। ਚਮਕ ਗਿਆ ਇੰਜਣ। ਚੱਲਦੇ ਆਂ ਫਿਰ। ਲਓ ਜੀ, ਤੌਲੀਆ ਲਾਉਣ ਲੱਗੇ ਆਂ ਸੀਟ ਤੇ।
ਪਟਾਕੇ ਚੱਲਦੇ। ਨਹੀਂ, ਨਹੀਂ, ਪਟਾਕੇ ਚੱਲਦੇ।
ਤੁਰ ਪਏ ਆਂ ਜੀ ਸ੍ਰੀ ਗੰਗਾਨਗਰ ਨੂੰ।
ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ
ਸੋ ਗੁਰਮੁਖ ਪਿਆਰਿਓ, ਗੰਗਾਨਗਰ ਆਏ ਆ, ਪ੍ਰਸ਼ਾਦਾ ਪਾਣੀ ਛਕ ਲਿਆ ਹੁਣ ਤੇ ਕਮਰੇ 'ਚ ਰੈਸਟ ਕਰ ਰਹੇ ਆ। ਵਾਹਿ ਖਾਲਸਾ। ਤੇ ਬਾਬਾ ਜੀ ਰੈਸਟ ਕਰ ਰਹੇ ਆ। ਬਾਬਾ ਜੀ ਕਿੰਨੇ ਵਜੇ ਡਿਊਟੀ ਹੈ? 2 ਵਜੇ। 2 ਵਜੇ ਡਿਊਟੀ ਬਾਬਾ ਜੀ। ਉਹਨਾਂ ਦੀ 12 ਵਜੇ ਹੈ। ਹੁਣ ਸ਼ਾਮ ਤੱਕ ਇੱਥੇ ਆ, ਸ਼ਾਮ ਨੂੰ ਘਰੇ ਜਾਵਾਂਗੇ ਫਿਰ। ਸਾਹਮਣੇ ਉਧਰ ਮਹਾਰਾਜ ਪ੍ਰਕਾਸ਼ ਹੈ। ਸੱਤਾ ਆ ਗਿਆ ਜੀ ਰੌਲ ਲਾ ਕੇ। ਹਾਂ ਬਈ, ਪ੍ਰਸ਼ਾਦਾ ਛਕਣਾ ਹੁਣ? ਹੈਂ? ਸੋ ਗੁਰਮੁਖ ਪਿਆਰਿਓ, ਹੁਣ ਆਰਤੀ ਕਰ ਆਏ ਆ। ਸੱਤਾ ਸਿੰਘ ਇੱਧਰ, ਚੱਲੀਏ ਪ੍ਰਸ਼ਾਦਾ ਛਕਣ? ਹਾਂਜੀ, ਬਾਬਾ ਜੀ ਬੰਦਗੀ ਕਰ ਰਹੇ ਇੱਧਰ। ਕਰੋ, ਕਰੋ ਬੰਦਗੀ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ ਹੁਣ। ਹੁਣ ਚੱਲਣ ਲੱਗੇ ਆ ਪਿੰਡ ਨੂੰ। ਸੱਤਾ ਛੱਡਣ ਆਇਆ ਗੱਡੀ ਕੋਲੇ। ਠੀਕ ਹੈ ਸੱਤੇ, ਬਾਏ ਬਾਏ ਬਾਏ।
ਹੁਣ ਚੱਲਦੇ ਆਂ ਘਰ। ਟਾਈਮ ਹੋ ਗਿਆ 7:30। ਚਲੋ ਵੀ, ਸਮਰ ਪਹੁੰਚ ਗਿਆ ਘਰੇ। ਹੈਲੋ, ਕੀ ਕੀਤਾ ਅੱਜ ਸਾਰੀ ਦਿਹਾੜੀ? ਟੀਵੀ ਦੇਖਿਆ? 8 ਵੱਜ ਗਏ। ਸ਼ਿਮੂ ਅੱਜ ਚਲੀ ਗਈ ਤੇ ਸਰਬੱਤ ਕਹਿੰਦੀ ਸ਼ਿਮੂ ਨਾਲ ਜਾਣਾ। ਨਾਲ ਜਾਣਾ ਸੀ? ਰੋਈ ਜਾਂਦੀ ਦੇਖ। ਨਾ, ਰੋਈਦਾ ਨਹੀਂ ਹੁੰਦਾ, ਆਪਾਂ ਚੱਲਾਂਗੇ। ਆਪਾਂ 31 ਤਰੀਕ ਨੂੰ ਚੱਲਾਂਗੇ, ਠੀਕ ਹੈ? ਓਏ, ਓਕੇ, ਰੋਣਾ ਨਹੀਂਗਾ। ਕਿੱਥੇ ਜਾਣਾ? ਜਿਮ ਜਾਣਾ? ਇਹ ਤੂੰ ਛੋਟਾ ਹੈ। ਰੋਣਾ ਕਾਹਤੋਂ, ਦੱਸ? ਕੀ ਹੋ ਗਿਆ? ਨਾਲ ਜਾਣਾ ਸੀ? ਚਲ ਚੱਲਾਂਗੇ ਫਿਰ ਆਪਾਂ ਫਿਰ। ਰੋਈਦਾ ਥੋੜ੍ਹੀ ਹੁੰਦਾ ਵੇ, ਵੀਡੀਓ ਬਣੀ ਜਾਂਦੀ ਤੇਰੀ। ਰੋਣਾ ਨਹੀਂਗਾ, ਚੁੱਪ ਕਰ ਜਾ। ਹੁਣ ਤਾਂ ਨਹੀਂ ਰੋਂਦਾ? ਚੱਲ ਚਲੋ। ਇਹ ਬੁੱਗਾ ਧੋ ਕੇ ਆ, ਵਾਸ਼ ਬੇਸਿਨ ਤੋਂ ਬੁੱਗਾ ਧੋ ਕੇ ਆ। ਸੋ ਗੁਰਮੁਖ ਪਿਆਰਿਓ, 8 ਵੱਜ ਗਏ ਆ, 8 ਵੱਜ ਕੇ 15 ਮਿੰਟ ਹੋ ਗਏ, ਪਹੁੰਚ ਚੁੱਕੇ ਹਾਂ ਘਰ। ਸੋ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਿਓ ਤੇ ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਕਰ।